ਅੱਜ ਵਾਰਡ ਨੰਬਰ 66 ਦੇ ਵਿੱਚ ਇੱਕ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਨੇ ਇਕੱਠੇ ਹੋ ਕੇ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਦੇ ਸੰਬੰਧ 'ਚ ਵਿਚਾਰ ਵਟਾਂਦਰਾ ਕੀਤਾ। Jaago punjabtv ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਕਾਗਜ਼ ਭਰਨ ਦੀ ਤਰੀਕ ਹੈਗੀ ਜੇ, ਤੇ ਸਾਰੇ ਮੇਰੇ ਵੀਰ 11 ਤਰੀਕ ਨੂੰ 11 ਵਜੇ, ਠੀਕ ਹੈ, ਆਪਣੇ ਜਿੰਨੇ ਵੀ ਸੰਯੋਗ ਦੇ ਨਾਲ ਜਿੰਨਾ ਵੀ ਆਪਣਾ ਇਲਾਕਾ, ਜਿੰਨੇ ਵੀ ਪਰਿਵਾਰ ਹੈ, ਇਹ ਵਾਰਡ ਜਿਹੜੀ ਮੇਰੀ ਵਾਰਡ, ਮੇਰਾ ਪਰਿਵਾਰ ਤੇ ਮੈਂ ਪਰਿਵਾਰ ਦਾ ਸੇਵਾਦਾਰ। ਅੱਗੇ ਵੀ ਸੇਵਾ ਕਰਦੇ ਆ, ਅੱਗੇ ਤੋਂ ਵੀ ਸੇਵਾ ਕਰਦੇ ਰਵਾਂਗੇ। ਤੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਵੀ ਕਿਹਨੇ ਦੇਣਾ ਵਾ? ਸਾਡੇ ਭਰਾਵਾਂ ਨੇ, ਪਰਿਵਾਰ ਨੇ। ਤੇ ਇਸ ਕਰਕੇ ਤੁਹਾਡੇ ਸੰਯੋਗ ਦੇ ਨਾਲ ਹੀ ਸਾਨੂੰ ਇਹ ਉਤਸ਼ਾਹ ਮਿਲਣ ਦਿਆ ਵਾ ਕਿ ਅਸੀਂ ਅਗਲੇ ਬੰਨੇ ਜਾਈਏ ਤੇ ਸਾਡਾ ਮੁੱਦਾ ਜਿਹੜਾ ਰੱਖੀਏ ਕਿ ਆਪਣੇ ਵੀਰ ਭਰਾ ਜਿਹੜੇ ਆ ਇਹ ਕਿਹੜੀਆਂ ਮੁਸ਼ਕਲਾਂ 'ਚ ਗੁਜ਼ਰ ਰਹੇ ਆ, ਕਿਉਂ ਸੀਵਰੇਜ ਦੀਆਂ ਮੁਸ਼ਕਲਾਂ, ਗਲੀਆਂ ਦੀਆਂ ਮੁਸ਼ਕਲਾਂ, ਵਿੱਚ ਪਾਣੀ, ਗੰਦੇ ਪਾਣੀ ਦੀਆਂ। ਇੱਥੇ ਮੇਰੇ ਖਿਆਲ ਨਾਲ ਬੰਦੇ ਦੋ ਤਿੰਨ ਆਏ ਵੀ ਹੋਣੇ ਜਿਨ੍ਹਾਂ ਨੇ ਭਰ ਕੇ ਵੀ ਦੱਸਿਆ ਕਿ ਇਹ ਗੰਦਾ ਪਾਣੀ ਆ ਰਿਹਾ। ਤੇ ਇਹ ਆਪਾਂ ਮੁਸ਼ਕਲਾਂ ਹੱਲ ਇੱਦਾਂ ਨਹੀਂ ਹੋਣੀਆਂ ਜਦ ਤੱਕ ਆਪਾਂ ਆਪਣੇ ਹੱਥਾਂ ਦੇ ਵਿੱਚ ਨਹੀਂ ਕੁਛ ਠੀਕ ਹੈ। ਉਦੋਂ ਤੱਕ ਆਪਾਂ ਜਿੰਨਾ ਨਰਕ ਦੀ ਜ਼ਿੰਦਗੀ ਕੱਢਣੀ ਸੀ ਆਪਾਂ ਕੱਢ ਚੁੱਕੇ ਹੋਏ ਆ। ਘੱਟੋ ਘੱਟ 40-45 ਸਾਲ ਦੇ ਦੇਖਦਿਆਂ ਹੋ ਹੀ ਚੁੱਕਾ ਹੈ। ਜੇ ਕੋਈ ਇਹਨੂੰ ਲੱਗਦਾ ਹੋਵੇ ਕਿ ਨਹੀਂ ਜੀ ਇੰਨਾ ਨਹੀਂ ਹੋਇਆ, ਉਹ ਵੀ ਦੱਸ ਦੇਵੇ ਭਰਾ ਜੀ ਇੰਨਾ ਹੋਇਆ ਕਿ ਨਹੀਂ ਹੋਇਆ। ਠੀਕ ਹੈ। ਤੇ ਹੁਣ ਜੇ ਆਪਾਂ ਨੂੰ ਉਸ ਪਰਮਾਤਮਾ ਨੇ ਮੌਕਾ ਦਿੱਤਾ ਕਿ ਇਹ ਨਰਕ ਦੀ ਜ਼ਿੰਦਗੀ ਆਪਾਂ ਜਾਂ ਆਪਾਂ ਕੁਛ ਵੀ ਚੀਜ਼ ਨੂੰ ਸੁਧਾਰ ਕਰਨ ਵਾਸਤੇ ਇੱਕ ਮੌਕਾ ਹੈਗਾ ਜੀ, ਇਸ ਤੋਂ ਬਾਅਦ ਮੇਰੇ ਹਿਸਾਬ ਨਾਲ ਮੌਕਾ ਨਹੀਂ ਹੋਣਾ, ਕਿਉਂਕਿ ਦਿਨ ਤੇ 10 ਰਹਿ ਗਏ ਜੀ, ਤੇ 10 ਦਿਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਿਹੜੇ ਕਿਹੜੇ ਪਰਿਵਾਰ ਆ, ਕਿੱਥੇ ਜੋੜਨਾ, ਕੀ ਕਰਨਾ ਵਾ, ਆਪਣੇ ਬੂਥ ਵੰਡਣੇ, ਕੀ ਕਰਨਾ, ਸਭ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ, ਇਹ ਸਾਰੇ ਵੀਰ ਭਰਾਵਾਂ ਨੇ ਰਲ ਕੇ ਨਿਭਾਉਣੀਆਂ। ਠੀਕ ਹੈ ਜੀ। ਇਹ ਇਕੱਲਾ ਨਿੱਕਿਆ ਨਹੀਂ ਹੈਗਾ, ਇਸ ਟਾਈਮ ਤੇ ਸਾਰੇ ਮੈਨੂੰ ਨਿੱਕੇ ਨਜ਼ਰ ਆਉਂਦੇ ਆ, ਮੈਨੂੰ ਤਾਂ ਕੋਈ ਦੂਜਾ ਨਹੀਂ ਚਿਹਰਾ ਨਜ਼ਰ ਆਉਂਦਾ। ਠੀਕ ਹੈ ਜੀ। ਕੋਈ ਹਾਂ ਹੰਗਾਰੇ ਦਾ ਕੋਈ ਹੈ ਜਵਾਬ ਕੋਈ? ਫਿਰ ਏਦਾਂ ਤੇ ਨਜ਼ਾਰਾ ਆਉਂਦਾ ਨਾ, ਫਿਰ ਦਿਲ ਕਰਦਾ ਵੀ ਹੋਰ ਕੋਈ ਕੀ ਹੈ। ਠੀਕ ਹੈ ਨਾ? ਠੀਕ ਹੈ ਨਾ? ਇਹ ਟਾਈਮ ਤੇ ਮੈਂ ਤਾਂ ਹੀ ਕਹਿੰਦਾ ਵਾਂ ਕਿ ਮੈਨੂੰ ਹਾਂਜੀ।
ਅੰਦਰ ਆਓ ਭਾਜੀ।
ਆਜੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀਰ ਛੋਟਾ ਵਿੱਕਾ ਨਿੱਕਾ, ਵਿਕਰਮਜੀਤ ਸਿੰਘ ਨਿੱਕਾ, ਇੱਕ ਬੇਨਤੀ ਕਰ ਰਿਹਾ ਸਾਰੇ ਭਰਾਵਾਂ ਅਗਾੜੀ। ਮੈਨੂੰ ਬੜਾ ਮਾਣ ਆ, ਇੱਕ ਬੋਲ ਤੇ ਮੇਰੇ ਸਾਰੇ ਭਰਾ ਮੇਰੇ ਅਗਾੜੀ ਆਏ ਆ। ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ। ਹੁਣ ਮੈਂ ਤੁਹਾਡਾ ਵੀਰ ਸਾਰਾ ਮਹੱਲੇ ਦੇ ਵਿੱਚ, ਸਾਰੇ ਮਹੱਲੇ ਨੇ ਆਖਿਆ ਕਿ ਬੱਚੇ ਖਲੋ, ਸਾਡੇ ਮਹੱਲੇ ਦਾ ਨਰਕ ਕੱਢ। ਬੜੇ ਬੜੇ ਆਏ 45 ਸਾਲਾਂ 'ਚ ਇੰਦਰਪੁਰੀ, ਸੁੰਦਰ ਨਗਰ, ਦਰਸ਼ਨ ਨਗਰ ਡੁੱਬਿਆ ਵਾ। ਹੁਣ ਲੋਕਾਂ ਨੇ ਮੈਨੂੰ ਖਿਲਾਰਨ ਦੀ ਕੋਸ਼ਿਸ਼ ਕੀਤੀ ਆ, ਮੇਰਾ ਫਰਜ਼ ਹੈਗਾ ਕਿ ਮੈਂ ਸਾਰਾ ਨਰਕ ਖਤਮ ਕਰ ਸਕਾਂ। ਬੜੇ ਬੜੇ ਆਉਣਾ ਲੋਕਾਂ ਨੇ, ਪੈਸੇ ਲੈ ਕੇ ਆਉਣਾ ਵਾ, ਸ਼ਰਾਬਾਂ ਲੈ ਕੇ ਆਉਣਾ ਵਾ। ਬੇਨਤੀ ਕਰਦਾ ਵਾਂ, ਇੱਕ ਮੌਕਾ ਵੀ ਬੜੇ ਜਾਣੇ ਮੌਕਾ ਦਿੱਤਾ, ਇੱਕ ਗਰੀਬ ਨੂੰ ਮੌਕਾ ਦਿਓ ਤੇ ਮੈਂ ਤੁਹਾਡਾ ਸਾਰਾ ਨਰਕ ਖਤਮ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਸਬੰਧ 'ਚ ਮੀਟਿੰਗ ਇਕੱਠੀ ਕੀਤੀ ਗਈ?
ਅੱਜ ਸਾਰੇ ਵੀਰ ਭਰਾਵਾਂ ਨੂੰ 11 ਤਰੀਕ ਨੂੰ ਆਪਾਂ ਸਾਰੇ ਭਰਾਵਾਂ ਨੇ ਪੇਪਰ ਵੱਲੋਂ ਜਾਣਾ, ਇਸ ਵਾਸਤੇ ਮੀਟਿੰਗ ਕੀਤੀ ਵੀਰ ਜੀ।
ਕਿਹੜੀ ਪਾਰਟੀ ਵੱਲੋਂ ਖਲੋ ਰਹੇ ਜੀ?
ਪਾਰਟੀ ਵੱਲੋਂ ਤੇ ਮੈਨੂੰ ਹਲੇ ਕੋਈ ਉਮੀਦ ਨਹੀਂ ਹੈਗੀ ਜੀ, ਆਜ਼ਾਦ ਵੱਲੋਂ ਖਲੋਊਂਗਾ ਵੀਰ ਜੀ।
ਠੀਕ ਹੈ ਜੀ।